ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਬਸੰਤ ਪੰਚਮੀ ਤੇ ਕਵਿਤਾ ਸ਼ੇਅਰ ਕਰੂੰਗੀ ਪੰਜਾਬੀ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚੱਲੀਏ ਵੀਡੀਓ ਸ਼ੁਰੂ ਕਰਦੇ ਹਾਂ। Basant panchmi kavita. ਆਇਆ ਬਸੰਤ ਪੰਚਮੀ ਦਾ ਤਿਉਹਾਰ, ਲਿਆਇਆ ਹਰ ਪਾਸੇ ਬਹਾਰ। ਖੁਸ਼ਹਾਲੀ ਦਾ ਆਗਮਨ, ਵਾਤਾਵਰਣ ਵਿੱਚ ਮਧੁਰ ਸੰਗੀਤ, ਆਨੰਦ ਦੀ ਮਿਠਾਸ, ਹਰ ਪਾਸੇ ਹਰਿਆਲੀ ਤੇ ਫੁੱਲਾਂ ਦੀ ਬਹਾਰ। ਸੁਹਾਵਣਾ ਮੌਸਮ, ਨਿੱਘੀ ਨਿੱਘੀ ਧੁੱਪ, ਠੰਡ ਦਾ ਉਤਰਿਆ ਬੁਖਾਰ, ਬਸੰਤ ਦਾ ਆਨੰਦ ਮਾਣਦਾ ਸਾਰਾ ਸੰਸਾਰ। ਆਇਆ ਬਸੰਤ ਪੰਚਮੀ ਦਾ ਤਿਉਹਾਰ, ਲਿਆਇਆ ਹਰ ਪਾਸੇ ਬਹਾਰ। ਤਾਂ ਇਹ ਸੀਗੀ ਕਵਿਤਾ ਬਸੰਤ ਪੰਚਮੀ ਤੇ ਪੰਜਾਬੀ ਵਿੱਚ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।